ਉਹ ਵੋਕਲ ਕਾਰਡਸ ਨੇ ਜਿਹੜੀਆਂ ਉਹ ਦਿੱਤੀਆਂ ਤੇ ਉਹ ਬੋਲੀ। ਆਖਰੀ ਗੱਲ ਜਿਹੜੀ ਮੈਂ ਇਸ ਨਾਵਲ 'ਚ ਕਰਨੀ ਆ, ਬਹੁਤ ਸਾਰੀਆਂ ਗੱਲਾਂ ਸੀ ਜਿਹੜੀਆਂ ਮੈਂ ਇੱਥੇ ਵੀ ਨੋਟ ਕੀਤੀਆਂ, ਪਰ ਉਹ ਫੈਸਲਾ ਕਰ ਲਿਆ ਵੀ ਉਹਦੇ 'ਚ ਬਹੁਤ ਸਾਰੀਆਂ ਗੱਲਾਂ ਕਰਨੀਆਂ ਨਹੀਂ ਹੈਗੀਆਂ, ਕਿਉਂਕਿ ਡਾਕਟਰ ਸਾਹਿਬ ਨੇ ਜਿਹੜੀ ਮੁੱਖ ਗੱਲ ਕੀਤੀ ਹੈ ਕਿ ਰਚਨਾ 'ਚ ਜਿਹੜੀ ਚੀਜ਼ ਜਾਨ ਪਾਉਂਦੀ ਹੈ, ਉਹ ਉਹਦਾ ਸ਼ਿਲਪ ਤੇ ਉਹਦਾ ਦਵੰਦ ਹੁੰਦਾ ਹੈ ਕਿ ਉਹਦੇ 'ਚ ਦਵੰਦ ਕਿਹੜੇ ਕਿਹੜੇ ਨੇ, ਕਿੱਥੇ ਤੱਕ ਜਾਂਦੇ ਹੋ ਤੁਸੀਂ ਲੜਾਈ ਲੜਦੇ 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 ਲੜਦੇ, ਤੇ ਇੱਥੇ ਤੱਕ ਵੱਡੀਆਂ ਰਚਨਾਵਾਂ ਜਾਂਦੀਆਂ ਨੇ ਕਿ ਭਾਈ ਫਿਰ ਬੰਦਾ ਆਪਣੇ ਆਪ ਨਾਲ ਵੀ ਦਵੰਦ 'ਚ ਪੈਂਦਾ ਹੈ। ਪੁਰਸ਼ੋਤਮ ਅਗਰਵਾਲ ਇੱਕ ਕਿਸੇ ਰਮਾਇਣ ਦੀ ਗੱਲ ਕਰਦੇ ਹੁੰਦੇ ਨੇ, ਰਾਮ ਜੀ ਦੀ ਗੱਲ ਕਰਦੇ ਆ ਉਹ। ਉਹ ਕਹਿੰਦੇ ਵੀ ਜਦੋਂ ਸੀਤਾ ਨੂੰ ਤੋਰਨਾ ਸੀ ਨਾ ਜੰਗਲ ਨੂੰ ਤੇ ਵਿਦਾ ਕਰਨਾ ਸੀ, ਰਾਮ ਦਾ ਹੱਥ ਕੰਬ ਗਿਆ, ਹੱਥ ਕੰਬਣ ਲੱਗ ਗਿਆ। ਉਹ ਆਪਣੇ ਕੰਬਦੇ ਹੱਥ ਨੂੰ ਸੰਬੋਧਨ ਕਰਕੇ ਕਹਿੰਦੇ ਨੇ ਰਾਮ ਜੀ, ਕਹਿੰਦੇ, "ਹੁਣ ਕੰਬਦਾ ਤੂੰ, ਉਦੋਂ ਤਾਂ ਕੰਬਿਆ ਨਹੀਂ ਜਦੋਂ ਸ਼ੰਬੂਕ ਦਾ ਵੱਧ ਕੀਤਾ।" ਤੁਸੀਂ ਇਹ ਗੱਲ ਸੋਚ ਕੇ ਦੇਖੋ ਕਿ ਲੇਖਕ, ਉਹ ਰਚਨਾਕਾਰ ਆਪਣੇ ਪਾਤਰ ਦੇ ਅੰਦਰ ਕਿਸ ਹੱਦ ਤੱਕ ਦਵੰਦ ਦੇਖ ਕੇ ਸਾਡੇ ਸਾਹਮਣੇ ਲੈ ਆਉਂਦਾ। ਤੇ ਪਾਤਰ ਵੀ ਕੋਈ ਸਧਾਰਨ ਨਹੀਂ ਹੈਗਾ, ਭਲਵਾਨ ਹੈ। ਤਾਂ ਪਹਿਲੀ ਗੱਲ ਜਿਹੜੀ ਇਸ ਨਾਵਲ 'ਚ ਵੱਡੀ ਡਾਕਟਰ ਸਾਹਿਬ ਨੇ ਗੱਲ ਦੱਸੀ ਹੈ ਸਾਨੂੰ ਘਾਟ ਵਾਲੀ, ਉਹ ਇਹ ਹੈ ਕਿ ਭਾਈ ਇਹਦੇ 'ਚ ਦਵੰਦ ਹੈ ਹੀ ਨਹੀਂ, ਸਾਰਾ ਕੁਝ ਗੁੱਡੀ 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 ਚੱਲ ਰਿਹਾ ਹੈ। ਤੇ ਇਹ ਹੁੰਦਾ ਨਹੀਂ ਹੁੰਦਾ, ਇਹ ਪੋਸੀਬਲ ਨਹੀਂ ਹੁੰਦਾ। ਸੋ ਅਗਲੇ ਜਿਹੜੇ ਨਾਵਲ ਆਉਣਗੇ, ਉਹਨਾਂ ਲਈ ਆਪਾਂ ਨੇ ਇਹ ਗੱਲ ਕਰਤੀ। ਪਰ ਜਿਹੜੇ ਪਾਤਰ ਦੀ ਨਾ, ਕਿਸੇ ਲੇਖਕ ਦੀਆਂ ਸਭ ਤੋਂ ਵੱਡੀਆਂ ਖੂਬੀਆਂ ਚੋਂ ਇੱਕ ਹੈ, ਉਹ ਇਹ ਹੈ ਕਿ ਉਹਦੇ ਚ ਐਮਪੈਥੀ ਕਿੰਨੀ ਕੁ ਹੈ ਆਪਣੇ ਪਾਤਰਾਂ ਨਾਲ, ਉਹਨਾਂ ਸਥਿਤੀਆਂ ਨਾਲ, ਆਪਣੇ ਸਮਾਜ ਨਾਲ ਉਹਦਾ ਲਗਾਓ ਕਿੰਨਾ ਕੁ ਹੈ। ਸੰਵੇਦਨਾ ਤੋਂ ਅਗਲੀ ਗੱਲ ਹੁੰਦੀ ਹੈ, ਸਿੰਪਥੀ ਤੋਂ ਅਗਲੀ ਗੱਲ ਹੁੰਦੀ ਹੈ ਜਿਹੜੀ ਐਮਪੈਥੀ ਹੁੰਦੀ ਹੈ। ਤੇ ਇਸ ਨਾਵਲ 'ਚ ਨਾਵਲਕਾਰ ਸਾਨੂੰ ਵਾਰ-ਵਾਰ ਇਸ ਗੱਲ ਦੇ ਦਰਸ਼ਨ ਕਰਾਉਂਦੀ ਹੈ ਕਿ ਭਾਈ ਉਹਦੀ ਹਰ ਗੱਲ ਨਾਲ ਹਮਦਰਦੀ ਤੋਂ ਅੱਗੇ ਜਾ ਕੇ ਐਮਪਥੀ ਹੈ। ਜਾਣੀ ਇਹ ਵੀ ਇੱਕ ਉਹ ਠੀਕ ਹੈ ਕਿ ਇਸ ਨਾਵਲ ਨੂੰ ਅਸੀਂ ਸੱਚੀਓ ਨਹੀਂ ਉੱਥੇ ਪਰਖ ਸਕਦੇ ਤੇ ਆਪਾਂ ਇਹਦੀ ਕੋਈ ਉਵੇਂ ਦੀ ਆਲੋਚਨਾ ਨਹੀਂ ਕਰ ਸਕਦੇ, ਪਰ ਨਾਵਲ ਦੇ ਵਿੱਚ ਨਾਵਲਕਾਰ ਦੀ ਸਮਝ, ਉਹਦੇ ਦਰਸ਼ਨ ਦੀ ਇਸ਼ਾਰੇ ਪਏ ਹੁੰਦੇ ਨੇ।
ਤੇ ਜਿਹੜੀਆਂ ਵੱਡੀਆਂ ਰਚਨਾਵਾਂ ਨੇ, ਉਹ ਇਸ ਐਮਪਥੀ ਦੇ ਆਸਰੇ ਖੜੀਆਂ ਹੁੰਦੀਆਂ ਨੇ। ਇਹ ਐਮਪਥੀ ਹੈ ਜਿਹੜੀ ਉਹਨੂੰ ਆਪਣੇ ਪਾਠਕ ਨੂੰ ਬਦਲਦੀ ਹੈ। ਪਾਠਕ ਨੂੰ ਹੋਰ ਕਾਹਦੇ ਨਾਲ ਬਦਲਣਾ ਹੁੰਦਾ? ਸਾਹਿਤ ਹੋਰ ਕੀ ਕਰਦਾ ਕਿ ਅਸੀਂ ਰਚਨਾ ਪੜ੍ਹਨ ਤੋਂ ਬਾਅਦ ਉਹ ਨਹੀਂ ਰਹਿੰਦੇ ਜਿਹੜਾ ਜਿੱਥੋਂ ਅਸੀਂ ਸ਼ੁਰੂ ਕੀਤੀ ਹੁੰਦੀ ਹੈ। ਇਹਦੀ ਮੈਂ ਐਗਜ਼ਾਮਪਲ ਦਿੰਦਾ ਹੁੰਦਾ ਮਹਾਭਾਰਤ 'ਚ ਕੰਸ ਦੀ, ਕ੍ਰਿਸ਼ਨ ਦਾ ਜਦੋਂ ਅਸੀਂ ਦੇਖਦੇ ਹਾਂ, ਸਭ ਤੋਂ ਬੁਰਾ ਪਾਤਰ ਮੈਂ ਜਾਣੀ ਆਪਣੇ ਤੌਰ ਤੇ ਉਹਨੂੰ ਮੰਨਦਾ ਵੀ ਜੇ ਇੱਕ ਪਾਤਰ ਸਭ ਤੋਂ ਬੁਰਾ ਕੱਢਣਾ ਤਾਂ ਉਹ ਕੰਸ ਹੈ। ਉਹ ਯਾਰ ਨਵੇਂ ਜੰਮੇ ਜਵਾਕਾਂ ਨੂੰ ਐ ਪਟਕਾ ਪਟਕਾ ਮਾਰਦਾ ਹੈ, ਪਰ ਉਹ ਵੀ ਆਪਣੀ ਭੈਣ ਨੂੰ ਨਹੀਂ ਮਾਰਦਾ, ਆਪਣੇ ਭਣੋਈਏ ਨੂੰ ਨਹੀਂ ਮਾਰਦਾ। ਮਤਲਬ ਲੇਖਕ ਉਹਦੇ ਅੰਦਰਲੇ ਬੰਦੇ ਨੂੰ ਇੰਨਾ ਜਿਉਂਦਾ, ਇੰਨਾ ਬਚਾ ਕੇ ਰੱਖਦਾ ਨਹੀਂ। ਐਡੀ ਕਿਹੜੀ ਗੱਲ ਸੀ, ਉਹ ਦੇਵਕੀ ਨੂੰ ਮਾਰ ਦਿੰਦਾ, ਗੱਲ ਖਤਮ ਹੋ ਗਈ ਸੀ, ਪਰ ਉਹਦੀ ਭੈਣ ਸੀ। ਮਤਲਬ ਇਹ ਜਿਹੜਾ ਬਰੀਕ ਫਰਕ ਹੈ, ਇਹ ਤੁਹਾਨੂੰ ਲੇਖਕ ਦੇ ਅੰਦਰ ਨਹੀਂ, ਪਾਠਕ ਦੇ ਅੰਦਰ ਨਹੀਂ, ਉਸ ਐਮਪਥੀ ਦੀ ਗੱਲ ਕਰਦਾ ਹੈ। ਤਾਂ ਇਸ ਨਾਵਲ 'ਚ ਵੀ ਜਿੰਨੇ ਪਾਤਰ ਨੇ, ਉਹ ਸਾਰੇ ਦੇ ਸਾਰੇ ਇਸ ਐਮਪਥੀ ਨਾਲ ਭਰੇ ਹੋਏ ਨੇ। ਕਿਤੇ ਮਾੜਾ ਜਿਹਾ ਵਿਰੋਧ ਹੁੰਦਾ, ਉਹ ਜਦੇ ਦੂਜੇ ਦਾ ਚੰਗਾ ਸੋਚਦੇ ਨੇ, ਜਦੇ ਵਧੀਆ ਸੋਚਣਾ ਸ਼ੁਰੂ ਕਰ ਦਿੰਦੇ ਨੇ। ਮੈਂ ਆਪਣੀ ਗੱਲ ਇੰਨੀ ਹੀ ਕਰਨੀ ਚਾਹੁੰਦਾ ਸੀ। ਥੋੜ੍ਹੀਆਂ ਗੱਲਾਂ ਸੀਗੀਆਂ ਮੇਰੇ ਕੋਲ ਹੋਰ ਜਿਹੜੀਆਂ ਮੈਂ ਬੈਠੇ ਨੇ ਨੋਟ ਕੀਤੀਆਂ ਸੀ, ਪਰ ਇਸ ਨਾਵਲ 'ਚ ਉਹ ਸੰਭਾਵਨਾਵਾਂ ਸਾਨੂੰ ਦਿਸਦੀਆਂ ਨੇ ਜਿਹੜੀਆਂ ਸੰਭਾਵਨਾਵਾਂ ਇਹਦੀ ਲੇਖਕਾ ਦੇ ਅੰਦਰ ਹੈਗੀਆਂ। ਪਰ ਮੈਂ ਕਹਿਣਾ ਇਹ ਚਾਹੂੰਗਾ ਕਿ ਨਾਵਲ 10 ਲਿਖਣ ਦੀ ਲੋੜ ਨਹੀਂ ਹੁੰਦੀ, 75 ਲਿਖਣ ਦੀ ਲੋੜ ਨਹੀਂ ਹੁੰਦੀ। ਸ਼ਰਮਾ ਜੀ ਜਾਣਦੇ ਨੇ, ਡਾਕਟਰ ਸਾਹਿਬ ਜਾਣਦੇ ਨੇ ਕਿ ਉਹ ਗਲੇਰੀ ਦੀ ਇੱਕੋ ਹੀ ਕਹਾਣੀ ਹੈ, ਉਸਨੇ ਕਹਾ ਥਾ। ਤੇ ਤੁਸੀਂ ਹਿੰਦੀ ਸਾਹਿਤ ਦਾ ਲਿਟਰੇਚਰ ਨਹੀਂ ਪੂਰਾ ਕਰ ਸਕਦੇ, ਉਹਦਾ ਇਤਿਹਾਸ ਨਹੀਂ ਲਿਖ ਸਕਦੇ ਉਹ ਤੋਂ ਬਿਨਾਂ। ਤਾਂ ਮੇਰੀ ਜਿਹੜੀ ਗੁਜ਼ਾਰਿਸ਼ ਹੈ ਉਹ ਇਹ ਹੈ ਕਿ ਪੜ੍ਹੋ। ਮੈਂ ਇਹ ਕਹਿਣਾ ਹੈ ਕਿ ਅਗਲਾ ਨਾਵਲ ਸੋਧਣ ਤੋਂ ਪਹਿਲਾਂ ਇਹਨਾਂ ਨੂੰ ਘੱਟੋ ਘੱਟ ਚੁਣ ਕੇ 20 ਵੱਡੇ ਨਾਵਲ ਪੰਜਾਬੀ ਦੇ, ਕੋਈ ਬਾਹਰਲਾ, ਉਹ ਪੜ੍ਹਨਾ ਚਾਹੀਦਾ ਹੈ। ਪਰ ਐਡਾ ਵੱਡਾ ਉਪਰਾਲਾ ਕੀਤਾ ਇਹਨਾਂ ਨੇ, ਆਪਣੇ ਅੰਦਰਲੀਆਂ ਗੱਲਾਂ ਸਾਡੇ ਸਾਹਮਣੇ ਲੈ ਕੇ ਆਂਦੀਆਂ, ਇਸ ਤਰ੍ਹਾਂ ਦੇ ਪਾਤਰ ਸਾਨੂੰ ਦਿਖਾਏ ਜਿਹੜੇ ਇੱਕ ਦੂਜੇ ਬਾਰੇ ਇੰਨਾ ਚੰਗਾ ਸੋਚਦੇ ਨੇ ਤੇ ਇਸ ਤਰ੍ਹਾਂ ਦੀ ਸਮਾਜ ਨੂੰ ਅੱਗੇ ਲੈ ਕੇ ਜਾਣ ਤੱਕ ਦੀ ਜਿਹੜੀ ਘਟਨਾ ਹੈ, ਉਹ ਸਾਡੇ ਸਾਹਮਣੇ ਲੈ ਕੇ ਆਉਂਦੇ ਨੇ, ਉਹਦੇ ਲਈ ਇਹ ਵਧਾਈ ਦੇ ਪਾਤਰ ਨੇ। ਮੈਨੂੰ ਤੁਸੀਂ ਮੌਕਾ ਦਿੱਤਾ ਬੋਲਣ ਦਾ, ਇੰਨੀਆਂ ਗੱਲਾਂ ਸੁਣੀਆਂ ਮੇਰੀਆਂ, ਬਹੁਤ ਮਿਹਰਬਾਨੀ।